ਜਿੱਥੇ ਪਹੁੰਚੇ ਹੋ, ਕੀ ਕਾਰਨ ਤੁਹਾਨੂੰ ਅੱਜ ਇੱਥੇ ਜਿਹੜਾ ਚੈੱਕ ਕਰਨ?
ਦੇਖੋ, ਪੰਜਾਬ ਸਰਕਾਰ, ਮੁੱਖ ਮੰਤਰੀ ਸਾਹਿਬ ਦੀਆਂ ਹਦਾਇਤਾਂ ਹੈ ਕਿ ਜਿਹੜਾ ਵੀ ਤੁਸੀਂ ਕੰਮ ਕਰਨਾ ਹੈ, ਉਹਦੇ ਵਿੱਚ ਕਿਸੇ ਵੀ ਕਿਸਮ ਦੀ ਜਿਹੜੀ ਆ ਉਹ ਕੁਤਾਹੀ ਜਾਂ ਕਮੀ ਨਹੀਂ ਛੱਡਣੀ। ਇਸ ਵਾਸਤੇ ਖੁਦ ਆ ਕੇ ਚੈੱਕ ਕਰ ਰਹੇ ਹਾਂ, ਕਿਉਂਕਿ ਪੰਜਾਬ ਦੇ ਅੰਦਰ ਪਹਿਲਾ ਫਰੀਦਕੋਟ ਸ਼ਹਿਰ ਹੈ ਜਿਹਦੇ 'ਚ 100 ਐੱਮ. ਐੱਮ ਦੀ ਜਿਹੜੀ ਹੈ ਉਹ ਟਾਇਲ ਲੱਗ ਰਹੀ ਹੈ। ਇੱਕ ਟ੍ਰਾਇਲ ਹੈ, ਕਿਉਂਕਿ ਇਹ ਵੱਡਾ ਹਾਈਵੇ ਹੈ ਫਰੀਦਕੋਟ ਸ਼ਹਿਰ ਦਾ ਔਰ ਮੁੱਖ ਲਾਂਘਾ ਹੈ, ਵੱਡੇ ਟਰਾਲੇ ਵੀ ਉੱਥੋਂ ਦੀ ਟੱਪਣੇ ਆ। ਤਾਂ ਇਸ ਵਾਸਤੇ ਅਸੀਂ ਇੱਕ ਟ੍ਰਾਇਲ ਬੇਸ ਜਿਹੜੀ ਸੜਕ ਬਣਾ ਰਹੇ ਹਾਂ, ਕਿਉਂਕਿ ਇੱਥੇ ਸੀਵਰੇਜ ਪਿਆ ਸੀ 20-22 ਫੁੱਟ ਡੂੰਘਾ। ਜੇਕਰ ਕਿਤੋਂ ਸੜਕ ਮਿੱਟੀ ਥੱਲੇ ਬੈਠਦੀ, ਵੈਸੇ 3-3 ਫੁੱਟ ਪੱਟ ਕੇ ਜਿਹੜੀਆਂ ਵੀ ਸਪੈਸੀਫਿਕੇਸ਼ਨਾਂ ਹੁੰਦੀਆਂ ਉਹਦੇ ਅਨੁਸਾਰ ਬਣਾਇਆ, ਪਰ ਫਿਰ ਵੀ ਸਾਨੂੰ ਲੱਗਦਾ ਕਿਤੇ ਨਾ ਕਿਤੇ ਜੇ ਕਿਤੇ ਕੋਈ ਕਮੀ ਆਉਂਦੀ ਹੈ ਤਾਂ ਅਸੀਂ ਇਸ ਵਾਸਤੇ ਇੱਥੇ ਲਾਕ ਟਾਇਲ ਲਾ ਰਹੇ ਹਾਂ, ਉਹਨੂੰ ਦੁਬਾਰਾ ਜਿਹੜਾ ਉਹਨੂੰ ਰਿਪੇਅਰ ਕਰਕੇ ਠੀਕ ਕੀਤਾ ਜਾ ਸਕੇ।
ਇਹਦਾ ਕੋਈ ਟਾਇਲ ਦਾ ਮੈਜ਼ਰਮੈਂਟ ਵੀ ਹੈਗਾ ਕਿ ਇੱਦਾਂ ਦੀ?
ਬਿਲਕੁਲ ਜੀ, ਬਿਲਕੁਲ। ਤਾਂ ਹੀ ਇਹਦੀ ਜਿਹੜੀ ਸਪੈਸੀਫਿਕੇਸ਼ਨ ਚੈੱਕ ਕਰਾਂਗੇ, ਇਹ ਤੇ ਲੋਡ ਪੈਂਦਾ ਬਕਾਇਦਾ ਮਸ਼ੀਨ ਦੇ ਨਾਲ, ਉਹ ਮਸ਼ੀਨ ਤੋਂ ਪਤਾ ਲੱਗਦਾ ਵੀ ਕਿੰਨਾ ਲੋਡ ਝੱਲ ਸਕਦੀ ਆ। ਤੇ ਉਹ ਜਿੰਨਾ ਵੀ ਇਹਦਾ ਪਾਸ ਹੈ, ਕਿਉਂਕਿ ਵੱਖਰੇ ਵੱਖਰੇ ਸਾਈਜ਼ ਦਾ ਵੱਖਰਾ ਵੱਖਰਾ ਲੋਡ ਹੁੰਦਾ ਹੈ। ਤੇ ਇਸ ਵਾਸਤੇ ਇਹਦੇ ਤੇ ਜਿੰਨਾ ਲੋਡ ਹੈ ਉਹ ਅਸੀਂ ਬਕਾਇਦਾ ਚੈੱਕ ਕਰਾਂਗੇ ਤੇ ਚੈੱਕ ਕਰਕੇ ਪਾਸ ਕਰਕੇ ਟਾਈਲਾਂ ਜਿਹੜੀਆਂ ਲਾਵਾਂਗੇ।
ਕਿੰਨੇ ਕੁ ਸਮੇਂ ਦੇ ਵਿੱਚ ਨਿਬੜ, ਕਿਉਂਕਿ ਕਾਫੀ ਲੰਮਾ ਸਮਾਂ ਹੋ ਚੁੱਕਿਆ, ਲੋਕ ਕਾਫੀ ਦਿੱਕਤਾਂ ਆ ਰਹੀਆਂ ਨੇ।
ਦੇਖੋ, ਸਾਡੀ ਕੋਸ਼ਿਸ਼ ਇਹ ਆ ਵੀ ਅਸੀਂ ਜਿੰਨੀ ਜਲਦੀ ਹੋ ਸਕੇ ਕਰੀਏ, ਪਰ ਅਸੀਂ ਇਹ ਵੀ ਨਾਲ ਜਿਹੜੀ ਹੈ ਵੀ ਗਲਤ ਨਾ ਹੋ ਜੇ। ਜੇ ਕਿਤੇ ਕਾਹਲੀ ਦੇ ਨਾਲ, 4 ਦਿਨ ਦੀ ਕਾਹਲੀ ਦੇ ਨਾਲ ਸਾਡੇ ਤੋਂ ਕਿਤੇ ਕੋਈ ਗਲਤ ਹੋ ਜਾਂਦਾ ਤੇ 5 ਸਾਲ ਸਾਡੇ ਲੋਕਾਂ ਨੂੰ ਖਮਿਆਜਾ ਭੁਗਤਣਾ ਪੈਣਾ। ਇਸ ਵਾਸਤੇ ਅਸੀਂ ਚੈੱਕ ਕਰਕੇ ਜਿਹੜੀ ਜਿੰਨੀ ਇੱਥੇ ਸਟਰੈਂਥ ਦੀ ਲੋੜ ਹੈ, ਉਹਨੀ ਸਟਰੈਂਥ ਪੂਰੀ ਕਰਕੇ ਜਿਹੜੀ ਹੈਗੀ ਆ ਉਹ ਸੜਕ ਨੂੰ ਅਸੀਂ ਚਾਲੂ ਕਰਾਵਾਂਗੇ। ਤੇ ਔਰ ਬਹੁਤ ਜਲਦ ਆ ਜਿਹੜਾ ਸਾਡੇ ਸਾਰਾ, ਕਿਉਂਕਿ ਟੈਂਡਰ ਲੱਗੇ ਹੋਏ ਆ, ਲਗਭਗ 2 ਕਰੋੜ ਰੁਪਏ ਦਾ ਇਹ ਜਿਹੜੀ ਸੜਕ ਹੈ ਸਾਡੀ ਇਹ ਆਪਣੀ ਬਣਨੀ ਆ। ਉਹਦੇ ਵਾਸਤੇ ਅਸੀਂ ਕਿਸੇ ਵੀ ਕਿਸਮ ਦੀ ਕਮੀ ਨਹੀਂ ਛੱਡਣਾ ਚਾਹੁੰਦੇ।
ਅਮਰ ਸਾਹਿਬ, ਇੱਕ ਪਾਣੀ ਇੱਥੇ ਖੜਦਾ ਚੌਂਕ ਦੇ ਵਿੱਚ, ਹਾਂਜੀ। ਬਰਸਾਤੀ ਨਾਲੇ ਬਣਾਏ ਗਏ ਸੀ।
ਹਾਂਜੀ, ਹਾਂਜੀ।
ਔਰ ਚਲੋ ਹੁਣ ਕੰਮ ਕਰਨ ਕਰਕੇ ਕੋਈ ਟੁੱਟ ਗਏ, ਪਰ ਪਿਛਲੇ ਪਾਸੇ ਉਹਨਾਂ ਦੀ ਕੋਈ ਸਫਾਈ ਨਹੀਂ ਹੋਈ, ਜਿਵੇਂ ਮੌਸਮ ਬਾਰਿਸ਼ ਹੋਇਆ, ਉਹਦੇ ਵੱਲ ਨਗਰ ਕੌਂਸਲ ਵੱਲੋਂ ਜਮਾਂ ਨਹੀਂ ਧਿਆਨ ਦਿੱਤਾ ਗਿਆ।
ਦੇਖੋ, ਉਹਦੇ ਤੇ ਲੱਗੇ ਹੋਏ ਆ ਸਾਰੇ ਕੰਮ ਵਾਸਤੇ ਤੇ ਜਿਹੜਾ ਪ੍ਰਸ਼ਾਸਨ ਪੂਰੇ ਦਾ ਪੂਰਾ ਹਰਕਤ ਦੇ ਵਿੱਚ ਆ, ਮੀਂਹਾਂ ਤੋਂ ਪਹਿਲਾਂ ਤਿਆਰੀਆਂ ਕਰ ਰਹੇ ਆ, ਸੇਮ ਨਾਲਿਆਂ ਦੀਆਂ ਸਫਾਈਆਂ ਕਰ ਰਹੇ ਆ। ਜਿੱਥੇ ਵੀ ਕਿਤੇ ਸਾਨੂੰ ਲੱਗਦਾ ਵੀ ਕੋਈ ਕਮੀ ਸਾਨੂੰ ਆ ਸਕਦੀ ਹੈ, ਮੀਂਹਾਂ ਦੇ ਦੌਰਾਨ ਕੋਈ ਸਾਡਾ ਨੁਕਸਾਨ ਹੋ ਸਕਦਾ, ਉਦੋਂ ਪਹਿਲਾਂ ਅਸੀਂ ਆਪਦੀ ਤਿਆਰੀ ਕਰ ਰਹੇ ਹਾਂ। ਸੋ ਆਹ ਜਲਦੀ ਇਹ ਜਿਹੜੇ ਨਾਲੇ, ਕਿਉਂਕਿ ਸੜਕ ਬਣ ਰਹੀ ਹੈ, ਸੜਕ ਜਿੱਦੇ ਸਾਡਾ ਕੰਪਲੀਟ ਹੋ ਗਿਆ, ਨਾਲ ਦੀ ਨਾਲ ਹੀ ਨਾਲਿਆਂ ਦਾ ਵੀ ਕੰਮ ਕਰਦੇ ਹਾਂ।